ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫਿਰ ਤੋਂ ਪਿੰਡ ਮੱਤੇ ਵਾਲ ਵੀਡੀਓ ਬਣਾਉਣ ਚੱਲੇ ਆ ਜੀ। ਦੋ ਸੂਈਆਂ ਜੇ, ਇੱਕ ਝੋਟੀ ਸੂਣ ਵਾਲੀ ਜੇ। ਆਜੋ ਗੱਲਬਾਤ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ ਬਾਠ ਸਾਹਿਬ।
ਕਿੱਦਾਂ ਮਾਲ ਫਿਰ ਪਹਿਲਾਂ ਵੇਖ ਗਿਆ ਜੀ?
ਮਾਲ ਤੇ ਨਾ ਬਾਠ ਸਾਹਿਬ ਜੀ ਐਡੀ ਮਾਲਕ ਦੀ ਕਿਰਪਾ, ਭੈਣ ਭਰਾ ਐਡਾ ਸੰਯੋਗ ਦੇਣ ਡੇ ਆ ਵੀ ਮੈਂ ਉਹਨਾਂ ਦਾ ਮਤਲਬ ਕਿ ਗੱਲ ਦਾ ਉਹਨਾਂ ਦੇ ਮਤਲਬ ਕਿ ਭੈਣ ਭਰਾਵਾਂ ਦੇ ਪੈਰੀਂ ਹੱਥ ਲਾਵਾਂ ਨਾ, ਉਹ ਵੀ ਥੋੜਾ ਬਹੁਤ ਜ਼ਿਆਦਾ ਸੰਯੋਗ ਭੈਣ ਭਰਾ ਦੇਣ ਡੇ ਆ।
ਅੱਛਾ ਜੀ। ਹੂੰ ਹੂੰ। ਠੀਕ ਹੈ, ਠੀਕ ਹੈ।
ਬਹੁਤ ਹੀ ਵਧੀਆ ਮਤਲਬ ਕਿ ਗੱਲ ਇਦਾਂ ਵੀ ਮਾਲ ਪਸ਼ੂ ਮਾਲ ਡੰਗਰ ਵਿਕਣ ਡੇ ਆ। ਪਰ ਆਪਾਂ ਵੀ ਇਹ ਗੱਲ ਕਹੀ ਆ ਨਾ ਕਿ ਜੇ ਕਿ ਭੈਣ ਭਰਾ ਨੂੰ ਮਾੜਾ ਪਵੇ ਡੰਗਰ ਤੇ ਉਹਦੇ ਆਪਾਂ ਜ਼ਿੰਮੇਵਾਰ ਵਾਂ, ਵਾਪਸ ਲਵਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਕੋਈ ਬੱਚਾ ਨਾ ਮਰਨ ਦੇਵੇ, ਕੋਈ ਉੱਦਾਂ ਨਾ ਕੋਈ ਡੰਗਰ ਨੂੰ ਫਾਲਟ ਆ ਜੇ, ਕੋਈ ਢਿੱਲਾ ਮੱਠਾ ਨਾ ਹੋਵੇ, ਵਾਪਸ ਮੋੜਾਂਗੇ।
ਹਾਂ ਹਾਂ।
ਕਹਿ ਦਿੰਦੇ ਨਾ ਆਪਾਂ ਛੇਤੀ ਨਾਲ ਜੀ, ਸਾਡੀ ਗਰੰਟੀ ਆ।
ਹਾਂਜੀ
ਜਦੋਂ ਪੈਸੇ ਗਿਣਾ ਲਈਦੇ ਆ, ਜੇਬ 'ਚ ਪੈ ਜਾਂਦੇ, ਅਗਲੇ ਦੇ ਘਰ ਡੰਗਰ ਚੱਲ ਜਾਂਦਾ ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਫੇਰ ਨਹੀਂ ਕੋਈ ਵੀ ਫੋਨ ਕਿਸੇ ਦਾ ਵੀ ਸੁਣਦਾ ਤੇ ਨਾ ਕੋਈ ਗੱਲਬਾਤ ਹੀ ਆ। ਬੜੀਆਂ ਮਤਲਬ ਕਿ ਭੈਣ ਭਰਾਵਾਂ ਨਾਲ ਕਈਆਂ ਨਾਲ ਠੱਗੀਆਂ ਹੋਈਆਂ, ਉਹ ਸਾਨੂੰ ਫੋਨ ਕਰਦੇ ਆ, ਬੜਾ ਮਨ ਨੂੰ ਦੁੱਖ ਆਉਂਦਾ ਵਾ। ਕਹਿੰਦੇ ਆ ਜੀ ਭਾਜੀ ਅਸੀਂ ਫਲਾਣੇ ਕੋ ਡੰਗਰ ਲਿਆ, ਉਹ ਲੱਦ ਕੇ ਹੀ ਲਿਆਂਦਾ ਵਾ ਤੇ ਸਾਡੇ ਘਰ ਮਿਲ ਨਹੀਂ ਡਿਆ, ਤੇ ਫਲਾਣੇ ਬੰਦੇ ਨੇ ਸਾਡੇ ਨਾਲ ਠੱਗੀ ਕੀਤੀ ਢਿੰਗੜੇ ਨਾਲ।
ਅੱਛਾ ਅੱਛਾ
ਤੇ ਮਨ ਨੂੰ ਆਪ ਨੂੰ ਵੀ ਦੁੱਖ ਆਉਂਦਾ ਵਾ। ਜੇ ਸਾਡੇ ਨਾਲ ਅਸੀਂ ਵਪਾਰ ਕਰਦੇ, ਸਾਡੇ ਨਾਲ ਕੋਈ ਠੱਗੀ ਕਰ ਲੇ ਤੇ ਆਪਣੇ ਨੂੰ ਮਨ ਨੂੰ ਦੁੱਖ ਆਉਂਦਾ, ਬਹੁਤ ਜ਼ਿਆਦਾ ਦੁੱਖ ਆਉਂਦਾ ਵਾ।
ਹਾਂਜੀ ਹਾਂਜੀ। ਠੀਕ ਹੈ।
ਵੈਸੇ ਮਤਲਬ ਕਿ ਜਿਹੜੇ ਬੰਦੇ ਨੇ ਲੱਖ ਸਵਾ ਲੱਖ ਚਾਰੇ ਨੇ ਰੁਪਈਆ ਖਰਚਿਆ ਹੁੰਦਾ ਵਾ, ਜੇ ਆਪਾਂ ਜ਼ਿਆਦਾ ਉਹਦੇ ਨਾਲ ਧੋ ਕਰਾਂਗੇ ਰੱਬ ਦੇ ਉੱਤੇ ਵੇਂਦਾ ਹੀ ਆ। ਤੇ ਪਰ ਅਸਲ ਦੇ ਵਿੱਚ ਚੱਕਰ ਪਤਾ ਕੀ ਆ, ਮਾਲ ਡੰਗਰ ਜਦੋਂ ਆਪਾਂ ਲੱਖ ਸਵਾ ਲੱਖ ਰੁਪਈਆ ਲਾਉਣ ਡੇ ਆ ਤੇ ਆਣ ਕੇ ਥਣ ਤੇ ਫੜ ਕੇ ਵੇਖਣੇ ਚਾਹੀਦੇ ਆ ਨਾ, ਵੇਖਣਾ ਚਾਹੀਦਾ ਵਾ ਧਾਰ ਕੱਢ ਕੇ ਵੀ ਚੋਣ ਪੋਲੀ ਆਵੇ ਕਿੱਦਾਂ ਕਿੱਦਾਂ ਨਹੀਂ, ਬੱਚਾ ਲੈਂਦਾ ਕਿ ਨਹੀਂ ਲੈਂਦਾ।
ਹਾਂਜੀ ਹਾਂਜੀ। ਹੂੰ ਹੂੰ।
ਜਿਹੜੀ ਦੁੱਧ ਦੀ ਗੱਲ ਵਾ ਨਾ, ਦੁੱਧ ਤੇ ਜੇ ਆਪਾਂ ਤੇਰਾਂ ਕਿਲੋ ਚਵਾ ਕੇ ਜਾਂ ਚੌਦਾਂ ਕਿਲੋ ਚਵਾ ਖੜਾਂਗੇ, ਦੁੱਧ ਜਾ ਕੇ ਸਾਡੇ ਕੋਲ ਘੱਟ ਜੂਗਾ ਤੇ ਫਿਰ ਅਸੀਂ ਮਤਲਬ ਕਿ ਗੱਲ ਇਦਾਂ ਵਾ ਸੇਵਾ ਹੀ ਸਾਡੀ ਘੱਟ ਹੋਊਗੀ ਤੇ ਉਹ ਗੱਲ ਵੱਖਰੀ ਆ। ਦੁੱਧ ਜਿਹੜਾ ਘੱਟ ਵੱਧ ਜਾਣਾ ਉਹ ਤੇ ਸੇਵਾ ਦੇ ਸਿਰ ਤੇ ਡਿਪੈਂਡ ਆ। ਮਤਲਬ ਕਿ ਜਦੋਂ ਵਪਾਰੀ ਕੋ ਡੰਗਰ ਕਿਸ ਕੋ, ਮੇਰੇ ਕੋ ਨਹੀਂ ਮੇਰੀ ਗੱਲ, ਕਿਸ ਕੋ ਡੰਗਰ ਜਦੋਂ ਆਉਂਦਾ ਵਪਾਰੀ ਨੇ ਸੇਵਾ ਕੀਤੀ ਹੁੰਦੀ ਆ। ਵਪਾਰੀ ਦੇ ਘਰੋਂ ਕਿੱਲੇ ਆਪਾਂ ਖੜਦੇ ਆ, ਦੂਜੇ ਘਰ ਜਾ ਕੇ ਕਿਲੋ ਖੰਡ ਦਾ ਫਰਕ ਪੈਂਦਾ ਵਾ। ਗੱਲਾਂ ਆਪਣੀਆਂ ਸੱਚੀਆਂ ਵਾ। ਕਈ ਬੰਦੇ ਭੈਣ ਭਰਾ ਕਹਿੰਦੇ ਆ ਜੀ ਤੁਹਾਡੀ ਗੱਲ 'ਚ ਜਥੇਦਾਰ ਜੀ ਕੋਈ ਦਮ ਹੈਗਾ, ਤੇ ਦਮ ਵਾਲੀਆਂ ਗੱਲਾਂ ਆਪਾਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਮਾਲਕ ਦੀ ਕਿਰਪਾ ਦੇ ਨਾਲ ਨਾਲ ਨਹੀਂ ਕੁਝ ਵੀ ਜਾਣਾ। ਮੈਂ ਵਾਰ-ਵਾਰ ਆਖਿਆ ਪੈਸਾ ਤੇ ਠੱਗੀ ਦੇ ਨਾਲ ਕਮਾ ਲਈਦਾ ਬਥੇਰਾ, ਪਰ ਗੱਲਾਂ ਦਾ ਵਾ ਵੀ ਕੋਈ ਬੰਦਾ ਗੱਲ ਤੇ ਯਾਦ ਰੱਖੇ।
ਹਾਂਜੀ।
ਤੇ ਮਈਆਂ ਬਹੁਤ ਬਹੁਤ ਚੰਗੀਆਂ ਬਾਠ ਸਾਹਿਬ ਜੀ, ਅੱਜ ਵੀ ਬਹੁਤ ਚੰਗੀਆਂ ਮਈਆਂ ਵਾ, ਬੜੀਆਂ ਕੁਆਲਿਟੀ ਨਾ ਮਾਲ। ਹਰ ਵਕਤ ਹੀ ਗੱਲ ਤਾਂ ਸੱਤ ਅੱਠ ਦਸ ਮਈਆਂ ਰਹਿੰਦੀਆਂ ਹੁਣ ਤੇ ਮੈਂ ਮਤਲਬ ਕਿ ਜਿਹੜੀਆਂ ਘਰਾਂ ਘਰਾਂ ਚੋਂ ਮਈਆਂ ਲਈਆਂ ਤੇ ਸੂਣ ਸਾਣ ਵਾਲੀਆਂ ਝੋਟੀਆਂ ਵਾ। ਇਹ ਪਹਿਲੇ ਸੂਏ ਝੋਟੀ ਆ, ਝੋਟੀ ਕੋ ਦੁੱਧ ਸ਼ਾਇਦ ਦਸ ਲੀਟਰ ਹੀ ਹੋਵੇ, ਪਰ ਅੱਠ ਜਾਂ ਨੌ ਲੀਟਰ ਦੇ ਹਿਸਾਬ ਨਾਲ ਕੋਈ ਖੜੇ, ਅੱਠ ਜਾਂ ਨੌ ਲੀਟਰ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ।
ਚੋਣ ਚੰਗੀ ਹੋਊਗੀ, ਪੋਲੀ ਹੋਊਗੀ, ਭੂਰ ਛਟਾ ਕੋਈ ਨਾ ਹੋਊਗਾ, ਚੰਗੀ ਵਧੀਆ ਕੁਆਲਿਟੀ ਵਾਲੀ ਤੇ ਪਹਿਲਾ ਸੂਆ ਵਾ। ਤੇ ਸੂਈ ਨੂੰ ਹਫ਼ਤਾ ਦਸ ਦਿਨ ਹੋ ਗਏ ਜੀ, ਇਹ ਨਹੀਂ ਵੀ ਕਹਿਣਾ ਕੱਲ ਦੀ ਸੂਈ ਜਾਂ ਪਰਸੋਂ ਦੀ ਸੂਈ, ਹਫ਼ਤਾ ਦਸ ਦਿਨ ਹੋ ਗਏ।
ਹਾਂਜੀ ਹਾਂਜੀ।
ਚੰਗੀ ਸੀਲ ਬੜੀ ਹੈ ਝੋਟੀ ਵੀ, ਸੀਲ ਬੜੀ ਹੈ ਝੋਟੀ, ਜਾਇਜ਼ ਭਾਅ ਵੀ ਜਾਇਜ਼ ਹੀ ਬਾਕੀ ਹੋਣਾ।
ਬਹੁਤ ਕੁਆਲਿਟੀ ਚੰਗੀ ਜੀ। ਐਨੂੰ ਜਾਂਦੇ।
ਐਨੂੰ ਹੀ ਆਉਂਦਾ,
ਬਹੁਤ ਕੱਟੀ ਚੰਗੀ ਸੀ, ਠੰਡੀ ਬੜੀ ਹੈ, ਜੱਤ ਵਾਲੀ ਝੋਟੀ,
ਐ ਨੂੰ ਕਰ ਲਾ।
ਜੱਟ ਵਾਲੀ ਆ ਝੋਟੀ, ਜੱਟ ਵਾਲੀ
ਜੱਤ ਵਾਲੀ ਆ ਝੋਟੀ, ਬਹੁਤ ਜੱਤ ਜੁੱਤ ਬੜੀ।
ਆਹ ਵੇਖੋ
ਚੰਗੀ, ਸੋਹਣੀ, ਪਲੀ ਪੁਲੀ ਵੀ ਚੰਗੀ, ਵੀ ਪਲੀ ਪੁਲੀ ਵੀ ਚੰਗੀ।
ਕੱਟਾ ਜੇ ਨਾ ਮਗਰ ਆ ਜੇ ਕੱਟਾ ਵੇਖੋ,
ਆਹ ਨਹੀਂ ਲਾਈ ਉਹ ਵੀ
ਆ ਜੇ ਝੋਟੀ ਵੇਖੋ। ਆ ਆ ਵੇਖੋ।
ਇਹ ਮੁੱਲ ਵੀ ਜਾਇਜ਼ ਹੀ ਕਰਨਾ ਵਾ।
ਹਾਂਜੀ ਹਾਂਜੀ, ਜਾਇਜ਼ ਹੀ ਜਾਣ ਦਿਓ ਚਲੋ।
ਮੁੱਲ ਭਾਵੇਂ ਪਝੱਤਰ ਜਾਂ ਸੱਤਰ ਕਰ ਲਈਏ, ਸਤਾਹਠ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਦੇਣ ਲੈਣ ਵਾਲੀ ਗੱਲ।
ਹਾਂਜੀ,
ਹਾਂ ਬਰਾਬਰ।
ਤੇ ਗਾਣ ਲਈ ਝੋਟੀ ਜੀ ਗੱਭਣ ਹੈ ਜੀ,
ਇਹ ਗੱਭਣ ਵਾ, ਹਾਂ ਸੂਣ ਵਾਲੀ ਆ ਬਿਲਕੁਲ, ਬਲਕਿ ਤਿਆਰ ਵਾ, ਦੋ ਦਿਨ ਲੈ ਜੇ, ਚਾਰ ਲੈ ਜੇ, ਬਹੁਤ ਚੰਗੀ ਆ ਝੋਟੀ।
ਤਿਆਰ ਹੈ। ਹਾਂਜੀ, ਆਹ ਵੇਖੋ ਬਹੁਤ ਚੰਗੀ ਝੋਟੀ।
ਨੇ ਪਹਿਲੇ ਸੂਏ ਤੋਂ ਤੇਰਾਂ ਚੌਦਾਂ ਕਿਲੋ ਕੱਢਿਆ ਵਾ, ਸੂਆ ਦੂਜਾ ਛਿੱਗੀ ਆ ਮੂੰਹ।
ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਚੰਗੀ ਕੁਆਲਿਟੀ ਹੈ। ਜੱਤ ਵਾਲੀ ਜੱਤ ਵਾਲੀ ਕੱਟੀ ਜੇ, ਬਹੁਤ ਜ਼ਿਆਦੀ ਕੁਆਲਿਟੀ, ਨਸਲ ਬਹੁਤ ਚੰਗੀ ਹੈ।
ਇਹ ਭਾਜੀ ਇੱਕ ਇਹਦੀ ਇਹ ਤਾਰੀਫ ਆ ਵੀ ਠੰਡੀ ਬਹੁਤ ਜ਼ਿਆਦੀ ਹੈ। ਆ ਵੇਖ, ਏਦਾਂ ਵਾ ਠੰਡੀ ਠੁੰਡੀ ਬੜੀ ਆ ਇਹ ਗੱਲੋਂ, ਏਦਾਂ ਵਾ ਗੱਬਣ ਆ ਨਾ, ਗੱਬਣ ਨੇ ਕਰਨਾ ਕਰਨਾ, ਠੰਡੀ ਠੁੰਡੀ ਬੜੀ।
ਐਦਾਂ ਬੈਠੇ ਰਹੋ, ਕੋਈ ਗੱਲ ਨਹੀਂ। ਹਾਂ ਹਾਂ, ਗੱਭ ਬਹੁਤ ਪਲੀ ਪੁਲੀ ਬਹੁਤ ਚੰਗੀ ਝੋਟੀ, ਥਣ ਥੁਣ ਬਹੁਤ ਚੰਗਾ ਜੀ।
ਐਦਾਂ ਸੰਗਲ ਹੀ ਇਹਦੇ ਗਲ ਜਿਹੜੇ ਘਰੋਂ ਲਈ ਆਪਾਂ, ਐਦਾਂ ਮਤਲਬ ਕਿ ਮਾੜੀ ਸੋਟੀ ਲੈ ਕੇ ਖਲੋ ਗਿਆ ਤੇ ਐਦਾਂ ਹੀ ਤਿੱਪੀ ਤਿੱਪਣ, ਬਹੁਤ ਜ਼ਿਆਦਾ ਚੰਗੀ, ਉਂਗਲ ਉਂਗਲ ਜਿਹੀ ਮੋਟੀ ਧਾਰ ਵਾ ਝੋਟੀ ਤੇ ਭਾਵੇਂ ਮੁੱਲ ਸਵਾ ਲੱਖ ਜਿੰਨਾ ਮਰਜ਼ੀ ਕਰੀ ਜਾਈਏ, ਹਾਂ ਨਾ ਜਿਹਦੇ ਵਿੱਚ ਛੋੜ ਹੀ ਹੋਣੀ, ਇੱਕ ਦਸ ਦੀ ਦੇਣੀ ਆ, ਇੱਕ ਦਸ ਦੀ ਦੇਣੀ।
ਅੱਛਾ ਅੱਛਾ ਜੀ, ਠੀਕ ਹੈ, ਕਰ ਦਿਓ ਥੋੜਾ ਬਹੁਤਾ ਹੁਣ,
ਪਤਾ ਗੱਲ ਕੀ, ਮੁੱਲ ਲਾ ਕੇ ਆਪਾਂ ਵੀ ਪੈਸੇ ਲਾ ਕੇ ਲਈ ਆ ਥੋੜਾ, ਚਲੋ ਕਰ ਦਾਂਗੇ ਕਰ ਦਾਂਗੇ ਪੈਸੇ ਲਾ ਕੇ ਆਪ ਹੀ ਲਈ ਝੋਟੀ ਤੇ ਹੋਰ ਭਾਵੇਂ ਮਤਲਬ ਕਿ ਜਿਹਦੇ ਮਰਜ਼ੀ ਕਿੱਲੇ ਤੇ ਹੋਵੇ ਝੋਟੀ, ਇੱਕ ਵੀਹ ਇੱਕ ਤੀਹ ਦੀ, ਹਲੇ ਪੰਜ ਦਿਨ ਲੈ ਜੇ, ਚਾਰ ਲੈ ਜੇ, ਤਿੰਨ ਦਿਨ ਲੈ ਜੇ, ਜਿੱਥੇ ਮਤਲਬ ਕਿ ਮਰਜ਼ੀ ਚੱਲ ਜੇ ਝੋਟੀ, ਕੋਈ ਪਰਵਾਹ ਹੀ ਨਹੀਂ ਝੋਟੀ ਨੂੰ, ਬਿਲਕੁਲ ਥਣਾ ਥਣਾ ਦੀ ਓਕੇ ਗਰੰਟੀ ਹੋਊ।
ਚੱਲ ਹਜ਼ਾਰ ਕਰ ਦਿਓ ਹੋਰ। ਹਾਂ ਠੀਕ ਹੈ। ਆਹੋ, ਆਹ ਬਿੰਦੀ ਵਾਲਾ ਚੱਡਾ ਜੇ ਵੇਖੋ, ਬਹੁਤ ਚੰਗਾ। ਹਾਂ ਹਾਂ ਹਾਂ, ਠੀਕ ਠੀਕ ਹੈ
ਇਹ ਮੈਂ ਮਤਲਬ ਕਿ ਸੂਆ ਜੇ ਤੀਜਾ ਆ ਜੇ ਦਾ ਬੱਚਾ, ਇਹਨੂੰ ਹਫਤਾ ਹੋਇਆ ਸੂਈ ਨੂੰ।
ਠੀਕ ਹੈ, ਆ ਵੇਖੋ। ਠੀਕ ਹੈ, ਹਫਤਾ ਕੁ ਹੈ।
ਇਹਨੂੰ ਨਾ ਮੈਂ ਨਾ ਅਸਲ ਦੇ ਵਿੱਚ ਦੋ ਸੂਏ ਸੂਈ ਆ, ਬੜਾ ਵਧੀਆ, ਮਤਲਬ ਕਿ ਪਹਿਲੇ ਸੂਏ ਦੁੱਧ ਕੱਢਿਆ ਚੌਦਾਂ, ਦੂਜੇ ਸੂਏ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ।
ਬੱਲੇ।
ਆਹ ਵੇਖੋ ਨਾੜਾਂ ਨੂੜਾਂ ਵੇਖੋ ਕਿੰਨੀਆਂ ਚੱਲੀਆਂ।
ਹਾਂਜੀ ਹਾਂਜੀ, ਆਹ ਵੇਖੋ ਉਦਾਂ ਦਿਖਣ ਡੀਆਂ ਨਾੜਾਂ ਨੇ ਦੂਜੇ ਪਾਸੇ।
ਇਹ ਨਾ ਗੇਮ ਇਹ ਹੋ ਗਈ ਵੀ ਐਰਕਾ ਥੋੜੀ ਜਿਹੀ ਇਹਨੂੰ ਪੈ ਗਈ ਭਲ, ਭਲ ਪੈਣ ਦੀ ਵਜ੍ਹਾ ਦੇ ਨਾਲ ਨਾ ਇਹਦਾ ਥਣ ਇੱਕ ਬਹਿ ਗਿਆ, ਥਣ ਬਹਿ ਗਿਆ ਅੰਦਰ।
ਠੀਕ ਹੈ ਠੀਕ ਹੈ, ਹਾਂ ਠੀਕ ਹੈ ਠੀਕ ਹੈ ਜੀ, ਠੀਕ ਹੈ।
ਹੁਣ ਵੀ ਦੁੱਧ ਮੈਂ ਕੋਲ ਨੌ ਤੋਂ ਦਸ ਕਿਲੋ ਸੱਤਾਂ ਅੱਠਾਂ ਦਿਨਾਂ ਦੀ ਸੂਈ ਹੁਣ ਹਾਲੇ ਮਤਲਬ ਕਿ ਇਲਾਜ ਲੂਜ ਕਰਾਉਂਦਾ ਥੋੜਾ ਜਿਹਾ, ਮਤਲਬ ਕਿ ਠੀਕ ਠਾਕ ਹੈ ਮਤਲਬ
ਹਾਂ ਹਾਂ, ਚੰਗੀ ਵੱਡੀ ਯਾਰ। ਹਾਂਜੀ, ਆਹ ਥਣ ਵੀ ਵਿਖਾਣੇ ਆ, ਪਿਛਲਾ ਥਣ ਜੀ ਆਏਗਾ, ਇਹ ਪਿਛਲਾ ਨਾ।
ਪਿਛਲਾ ਪਿਛਲਾ ਪਰਲਾ ਥਣ ਜਿਹੜਾ ਨਿੱਕਾ।
ਠੀਕ ਹੈ, ਆ ਪਰਲਾ, ਹਾਂਜੀ ਨਿੱਕਾ ਜਿਹਾ ਥਣ।
ਹੁਣ ਵੀ ਨੌ ਦਸ ਕਿਲੋ ਦੁੱਧ, ਨੌ ਦਸ ਨੌ ਦਸ ਕਿਲੋ ਦੁੱਧ ਮੈਂ ਉਤਰਾ ਸਤਾਰਾਂ ਅਠਾਰਾਂ ਕਿਲੋ ਕੱਢਿਆ ਨਹੀਂ ਦੂਜੇ ਸੂਏ।
ਠੀਕ ਹੈ ਠੀਕ ਹੈ। ਹੂੰ ਹੂੰ
ਹੁਣ ਵੀ ਮੈਂ ਮਤਲਬ ਕਿ ਤਿੰਨਾਂ ਥਣਾਂ ਚੋਂ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਕੱਢੀ ਜਾਊ, ਜਿੰਨਾ ਕੁ ਆਮ ਮਹੀਆਂ ਕੱਢਦੀਆਂ ਵਾ ਨਾ ਉਹਨਾਂ ਕੁ ਤੇ ਹੁਣ ਵੀ ਤਿੰਨਾਂ ਥਣਾਂ ਚੋਂ ਕੱਢੀ ਜਾਊਗੀ, ਕਿਉਂਕਿ ਨੌ ਦਸ ਕਿਲੋ ਹੋਣਾ ਵਾ ਦੁੱਧ ਇਸ ਵੇਲੇ, ਨੌ ਦਸ ਲੀਟਰ ਦੁੱਧ ਹੋਣ ਵਾ ਮਤਲਬ ਕਿ ਸੱਤਾਂ ਅੱਠਾਂ ਦਿਨਾਂ ਦੀ ਸੂਈ ਕੋ।
ਹਾਂਜੀ ਹਾਂਜੀ, ਸਹੀ ਗੱਲ ਸਹੀ। ਆ ਵੇਖੋ, ਇਹ ਆ ਜੀ ਪਿਛਲਾ। ਹਾਂਜੀ ਹਾਂਜੀ। ਅੱਛਾ ਜੀ,
ਇਹ ਨੌ ਦਸ ਲੀਟਰ ਦੁੱਧ ਭਾਵੇਂ ਦੋ ਡੰਗ ਤਿੰਨ ਡੰਗ ਚਵਾਵੇ ਤੇ ਭਾਵੇਂ ਕੋਈ ਧਾਰ ਵੀ ਨਾ ਮਾਰੇ, ਮੈਂ ਚੋਣ ਇੱਕ ਨੰਬਰ ਦੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ। ਆਹ ਬੱਚਾ ਵਾ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ, ਹੁਣ ਵੀ ਚੰਗੀ ਕੋਈ ਸੇਵਾ ਕਰੂਗਾ ਤੇ ਇੱਕ ਥਣ ਛੱਡ ਕੇ ਬੱਚੇ ਨੂੰ ਦਸ ਕਿਲੋ ਦੁੱਧ ਕੱਢੀ ਜਾਊਗੀ, ਦੋਵਾਂ ਥਣਾਂ ਦੇ ਵਿੱਚੋਂ ਦਸ ਲੀਟਰ ਦੁੱਧ ਹੁਣ ਵੀ ਕੱਢੀ ਜਾਊਗੀ।
ਇਹਨੇ ਕੱਢੀ ਜਾਣਾ। ਹਾਂਜੀ
ਤੇ ਮੈਂ ਤੇ ਇਹੀ ਉਤਰਾ ਡੇਢ ਲੱਖ ਦੀ, ਤੇ ਚਲੋ ਉਹਨਾਂ ਬੰਦਿਆਂ ਨੂੰ ਵਿਚਾਰਿਆਂ ਨੂੰ ਕਸਾਰਾ ਵੱਜਾ, ਮੈਂ ਤਾਂ ਥਣ ਬਹਿਣੇ ਕਰਕੇ ਸਾਨੂੰ ਦਿੱਤੀ ਉਤਰਾ ਲੂੰ ਕੁੱਟ ਕੋਈ ਅਸੀਂ ਦਿੰਦੇ ਨਸਲ ਵਾਲੀ ਤੇ ਜਾਤ ਵਾਲੀ ਰਾਜਸਥਾਨ ਨੂੰ ਬੰਦਿਆਂ ਮੈਂ ਹੁੰਦੀ।
ਹਾਂਜੀ ਹਾਂਜੀ।
ਹੁਣ ਪਝੱਤਰ ਕੁ ਦੀ ਦੇ ਦਈਏ,
ਨਹੀਂ, ਕਰ ਦਿਓ ਥੋੜਾ ਜਿਹਾ ਥਾਂ।
ਮੁੱਲ ਲਾ ਕੇ ਉਤਰਾ ਵੈਸੇ ਮਿਲੀ ਆ, ਸੱਤਰ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਦੇਣ ਲੈਣ ਵਾਲੀ ਗੱਲ, ਜਾਇਜ਼ ਮੁੱਲ ਕੇ।
ਹੂੰ। ਠੀਕ ਹੈ ਜੀ। ਵੇਖੋ, ਆ ਵੇਖੋ, ਬਹੁਤ ਥਣ ਥੁਣ ਚੰਗਾ ਜੀ।
ਹੁਣ ਵੀ ਜਿੰਨਾ ਕੁ ਆਮ ਮਈਆਂ ਦੁੱਧ ਦਿੰਦੀਆਂ ਉਹਨਾਂ ਕੱਢੀ ਜਾਊਗੀ, ਮਤਲਬ ਕਿ ਬੱਚੇ ਨੂੰ ਇੱਕ ਥਣ ਛੱਡਿਆ ਵੀ ਮੈਂ ਦੁੱਧ ਦਸ ਲੀਟਰ ਕੱਢੀ ਜਾਊਗੀ।
ਹਾਂਜੀ ਹਾਂਜੀ।
ਬਸ ਇਹੋ ਹੀ ਮਤਲਬ ਕਿ ਮਾਲ ਵਾ ਅੱਜ ਤਿੰਨ ਕਮਈਆਂ ਦੀ, ਤਿੰਨਾਂ ਦੀ ਫੇਰ ਪਰਸੋਂ ਵੀ ਪਾਵਾਂਗੇ। ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ। ਸਤਿ ਸ਼੍ਰੀ ਅਕਾਲ।